ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ।
ਟੋਟੇ ਕਰ ਕਰਕੇ ਜੋੜ ਕੇ ਪਾਈ, ਉਹਦੇ ਚ ਕਹਿੰਦੀ ਅਸੀਂ ਬਾਜਾਂ ਵਾਲੇ ਦੇ ਪੁੱਤ ਆ, ਤੇ ਬਾਜਾਂ ਵਾਲੇ ਨੇ ਆਪਣੇ ਬਾਪੂ ਨੂੰ ਇਹ ਦੇਣ ਡਈ ਆ ਤੂੰ। ਤੁਸੀਂ ਰਿਪਰੈਜ਼ੈਂਟ ਕਰਦੇ ਪਏ ਹੋ ਕੌਮ ਨੂੰ, ਤੁਹਾਡੇ ਸਿਰ ਤੇ ਕੌਮ ਦੀ ਪੱਗ ਹੈ। ਤੁਸੀਂ ਉੱਥੇ ਕਰਕੇ ਉੱਥੇ ਏਅਰ ਹੋਸਟੈਸ ਜਿਹੜੀਆਂ ਨੇ ਉਹਨਾਂ ਨੂੰ ਟੀਚਰਾਂ ਹੈ, ਇਹ ਕੋਈ ਸਿੱਖੀ ਦਾ ਕਿਰਦਾਰ ਹੈ?
ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ A I video ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ।
ਫੇਰ ਉਡਾਈ ਕੌਮ ਦੀ, ਤੇ ਨਾਲੇ ਹੁਣ ਤੁਸੀਂ ਕਹਿਣ ਦੇ ਵੀ ਮੈਂ ਕੀਰਤਨ ਨਹੀਂ ਕਰਨਾ। ਉਹ ਤੇਰੇ ਵਰਗੇ ਪੰਜਾਹ ਆਏ ਤੇ ਪੰਜਾਹ ਗਏ। ਬਿਲਕੁਲ। ਕੋਈ ਸ਼ਰਮ ਕਰੋ, ਕੋਈ ਇਹ, ਇਹ ਜਿਹੜਾ ਦਿਮਾਗ ਦਿੱਤਾ ਨਾ, ਇਹ ਸ਼ਰਾਰਤਾਂ ਵਾਲੇ ਪਾਸੇ ਵਰਤਣ ਦੇ ਨਾਲੋਂ ਚੰਗੇ ਕਾਰਜਾਂ ਦੇ ਉੱਤੇ ਲਾਓ। ਖਾਸ ਤੌਰ ਤੇ ਜੇ ਤੁਸੀਂ ਸਿੱਖੀ ਦੇ ਬਾਰੇ ਕੋਈ ਗੱਲ ਕਰਨੀ ਚਾਹੁੰਦੇ ਹੋ ਤੇ ਪਹਿਲਾਂ ਸੋਚੋ, ਮਾਪੋ ਉਹਨੂੰ, ਫੇਰ ਬੋਲੋ। ਬੱਚੀਆਂ ਨੂੰ ਗੈਰ ਸਿੱਖ ਮਾਪੇ ਕਹਿੰਦੇ ਆ ਵੀ ਕਿਤੇ ਕੱਲੀ ਹੋਏ ਨਾ, ਕਿਤੇ ਮੁਸ਼ਕਲ ਚ ਹੋਏ ਤੇ ਆਲੇ ਦੁਆਲੇ ਵੇਖੀ ਕੋਈ ਪੱਗ ਵਾਲਾ ਸਰਦਾਰ ਹੈਗਾ, ਉਹਦੇ ਕੋਲ ਜਾ ਕੇ ਬਹਿ ਜਾ। ਇੱਕ ਵਾਰੀ ਨਹੀਂ, ਕਿੰਨੇ ਇਨਸੀਡੈਂਟ ਹੋਣਗੇ, ਕਿੰਨੀ ਵਾਰੀ ਇਹ ਗੱਲ ਆਉਂਦੀ। ਮਾਪਿਆਂ ਨੂੰ ਯਕੀਨ ਹੈ ਕਿ ਸਿੱਖ ਉਹ ਕਰੈਕਟਰ ਵਾਲੇ ਹੁੰਦੇ ਨੇ, ਤੇ ਖਾਸ ਅੱਜ ਆਪਣੀ ਜਾਨ ਦੇ ਦੇਣਗੇ।
ਜਾਨ ਗਵਾ ਲੈਣਗੇ।
ਉਹ ਬੜਾ ਸਤਿਕਾਰ ਦੇ ਰਹੇ ਨੇ, ਮਤਲਬ ਸਤਿਕਾਰ ਕਾਹਦਾ ਸੀ ਬਾਣੀ ਦਾ, ਸਤਿਕਾਰ ਕਾਹਦਾ ਗੁਰੂ ਕੀ ਬਾਣੀ ਦਾ। ਇਹ ਕੀਰਤਨ ਕਰਦੀ ਹੈ, ਕਥਾ ਕਰਦੀ ਹੈ, ਗੁਰੂ ਕੇ ਬਾਣੀ ਦੇ ਵਿੱਚ ਵਿਚਰਦੀ, ਸੰਗਤਾਂ ਨੂੰ ਜੋੜਦੀ ਪਈ ਹੈ ਨਾ। ਹੋਰ ਵੀ ਬਹੁਤ ਜ- ਜਗ੍ਹਾ ਤੇ ਉਹਨਾਂ ਆਪ ਹੀ ਵੀਡੀਓ ਪਾਈਆਂ, ਉਹ ਕਾਫੀ ਮਤ- ਇਹਨਾਂ ਗੱਲਾਂ ਤੇ ਨਾ ਮੈਨੂੰ ਲੱਗਦਾ ਜਿਹੜਾ ਉਹਨਾਂ ਦਾ ਭਰਾ ਵਾ ਜਿਹੜਾ ਇਸ ਸਾਰੇ ਹੁਣ ਉਹ ਗੱਲਾਂ ਹੁਣ ਬੜੀ ਮੁਸ਼ਕਲ ਆ ਮੇਰੇ, ਅਸੀਂ ਕਹਿ ਵੀ ਨਹੀਂ ਸਕਦੇ ਜੋ ਉਹਨਾਂ ਨੇ ਬੋਲੀਆਂ ਹੋਈਆਂ ਨੇ।
ਕਹਿ ਵੀ ਨਹੀਂ ਸਕਦੇ, ਬੋਲੀਆਂ ਵੀ ਨਹੀਂ ਜਾ ਸਕਦੀਆਂ। ਬਿਲਕੁਲ, ਜਿਸ ਤਰੀਕੇ ਦੇ ਉਹ ਬੋਲੀਆਂ।
ਉਹ ਤਾਂ ਉਹਨੇ ਬਾਅਦ ਚ ਦੱਸਿਆ ਵੀ ਮੇਰਾ ਭਰਾ ਵਾ।
ਪਹਿਲਾਂ ਤਾਂ ਲੋਕਾਂ ਨੂੰ ਕੀ ਪਤਾ ਵਾ ਤੁਸੀਂ ਜਦੋਂ ਕੀਰਤਨ ਜੀ।
ਪਹਿਲਾਂ ਨੂੰ ਹਨਾ ਜੋ ਜੋ ਉਹ ਜਿਸ ਢੰਗ ਦੇ ਨਾਲ ਉਹ ਗੱਲਾਂ ਕਰਦੇ ਪਏ ਸੀ ਆਪਸ 'ਚ, ਇਹ ਮੈਨੂੰ ਨਹੀਂ ਲੱਗਦਾ ਸਿੱਖੀ ਦਾ ਤਾਂ ਕਰੋ ਮਿਆਰ ਹੀ ਬੜਾ ਉੱਚਾ ਹਨਾ।
ਹੂੰ ਹੂੰ
ਜਿਹਦਾ ਮਿਆਰ ਗੁਰੂ ਸਾਹਿਬ ਜੀ ਨੇ ਜਿਹੜੀ ਸਿੱਖੀ ਦਿੱਤੀ ਹੈ ਉਹ ਤਾਂ ਬਹੁਤ ਹੀ ਨਿਰਮਲ ਆ, ਉਹਦੇ 'ਚ ਤਾਂ ਇਹੋ ਜਿਹੀਆਂ ਗੱਲਾਂ ਦਾ ਤਾਂ ਥਹੁ ਪਤਾ ਹੀ ਨਹੀਂ। ਹੁਣ ਉਹਨੂੰ ਪੁੱਛਿਆ ਵੀ ਹੈ ਇੱਕ ਜਗ੍ਹਾ ਤੇ ਆਪਣਾ ਪੋਡਕਾਸਟ ਦੇ ਵਿੱਚ ਵੀ ਉਹ ਕੀ ਲੋੜ ਸੀ ਸਵਿਮਿੰਗ ਪੂਲ ਵਾਲੀ ਵੀਡੀਓ ਵਾਇਰਲ ਕਰਨ ਦੀ, ਕਿਉਂਕਿ ਜੇ ਉਹ ਜਿਹੜੀ ਪਲੇਨ ਦੇ ਵਿੱਚ ਬੈਠ ਕੇ ਜੋ ਗੱਲਾਂ ਕਰਦੀਆਂ ਪਏ ਨੇ ਉਹ ਉਹ ਮਸ਼ਕਰੀਆਂ ਕਰਨ ਡਿਆ।
ਕਿਉਂ ਕੀਤੀ?
ਵੈਸੇ ਤਾਂ ਉਹ ਜੇ ਨਿਹੰਗ ਸਿੰਘਾਂ ਦੀ ਬੋਲੀ ਚ ਹੋਏ ਨਾ ਤੇ ਇਹਨਾਂ ਨੂੰ ਚਾਟਾ ਚੁਕਾਉਣਾ ਬਣਦਾ। ਤੇ ਇਹ ਜੋ ਕੁਝ ਉਹਨੇ ਬੋਲਿਆ ਵਾ, ਜੋ ਕੁਝ ਮਤਲਬ ਊਟ ਪਟਾਂਗ ਤੇ ਇਹ ਉਹ ਕਈ ਗੱਲਾਂ। ਪਹਿਲੀ ਗੱਲ ਤਾਂ ਇਹ ਕਿ ਰੋਟੀਆਂ ਕਾਰਨ ਪੂਰੇ ਤਾਲ ਹੋ ਗਈ। ਹੁਣ ਜਿੱਥੇ ਜਿੱਥੇ ਉਹ ਵਿਚਰਦੀ ਹੈ ਬੀਬੀ, ਉਹਨੂੰ ਚਲੋ ਸੰਗਤ ਸਤਿਕਾਰ ਕਰਦੀ ਹੈ, ਦੇਖਦਾ ਪਿਆ ਉਹਨਾਂ ਵੀਡੀਓ 'ਚ ਵੀ ਸਮਾਗਮਾਂ ਤੇ ਜਾਂਦੀ ਹੈ, ਉਹਨੂੰ ਸੰਗਤ ਕੋਈ ਨਾ ਕੋਈ ਭੇਟਾ ਕਰਦੀ ਹੋਊ।
ਅੱਛਾ ਭਾਈ ਸਾਹਿਬ, ਇੱਕ ਹੋਰ ਜੀ ਜੀ ਹੂੰ ਹੂੰ
ਐਡਾ ਕੀ ਵੇਲਣੇ 'ਚ ਬਾਂਹ ਆ ਗਈ ਕਿ ਮਤਲਬ ਇਹ ਊਟ ਪਟਾਂਗ ਉਹਨੂੰ ਬੋਲਣਾ। ਫਿਰ ਐਸੀਆਂ ਐਸੀਆਂ ਘਟੀਆ, ਬਹੁਤੀਆਂ ਘਟੀਆ ਤਾਂ ਕੀ ਆ, ਸਾਡਾ ਤਾਂ ਚਲੋ ਅਸੀਂ ਆਪਣੇ ਮੂੰਹ ਇਹੋ ਜਿਹੀਆਂ ਗੱਲਾਂ ਕੱਢਦੇ ਚੰਗੇ ਹੀ ਨਹੀਂ ਲੱਗਦੇ, ਕਿਉਂਕਿ ਅਸੀਂ ਵੀ ਗੁਰੂ ਕੇ ਬਾਣੀ ਟੌਪਿਕ ਤੇ ਜਿਹਦੇ ਤੇ ਸਾਨੂੰ ਮੈਂ ਸਮਝਦਾ ਇੱਕ ਬੜਾ ਅਫਸੋਸਨਾਕ ਪਲ ਨੇ ਕਿ ਸਾਨੂੰ ਇਹ ਐਸੇ ਟੌਪਿਕ ਤੇ ਗੱਲ ਗੱਲ ਕਰਨੀ ਪੈ ਰਹੀ ਹੈ ਨਾ।
ਇਸ ਟੌਪਿਕ ਤੇ ਗੱਲ ਕਰਨੀ ਪੈ ਰਹੀ ਹੈ, ਬਿਲਕੁਲ।
ਸਿੱਖ ਦੀ ਇੱਕ ਸ਼ਖਸੀ ਰਹਿਤ ਹੈ। ਇਹ ਸਿਰਫ ਮਤਲਬ ਇਹ ਨਹੀਂਗਾ ਕਿ ਮਤਲਬ ਜਦੋਂ ਕੋਈ ਫੈਸ਼ਨ ਹੁੰਦਾ ਤੇ ਆਪਾਂ ਕੋਈ ਜੀ ਕੀਤਾ ਤੇ ਕਰ ਲਿਆ ਤੇ ਜੀ ਕੀਤਾ ਤੇ ਰਹਿਣ ਤਾ। ਜਦੋਂ ਆਪਾਂ ਗੁਰੂ ਦੇ ਭੈ ਭਾਵਨੀ ਚ ਆਉਂਦੇ ਹਾਂ, ਗੁਰੂ ਕੇ ਪੰਜ ਪਿਆਰਿਆਂ ਸਾਹਮਣੇ ਜਾ ਕੇ ਅਵਲਾਕੀ ਹੁੰਦੇ ਹਾਂ, ਅੰਮ੍ਰਿਤ ਛਕਦੇ ਹਾਂ, ਉਸ ਵੇਲੇ ਸਾਨੂੰ ਰਹਿਤ ਦਰਸਾਈ ਜਾਂਦੀ ਹੈ।
ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਸੋਸ਼ਲ ਮੀਡੀਆ ਪਲਾਂ ਦੇ ਵਿੱਚ ਕਿਸੇ ਨੂੰ ਵੀ ਆਸਮਾਨ ਦੀ ਬੁਲੰਦੀਆਂ ਉੱਤੇ ਚੜ੍ਹਾ ਦਿੰਦੀ ਆ, ਤਾਂ ਸੋਸ਼ਲ ਮੀਡੀਆ ਮਿੱਟੀ ਦੇ ਵਿੱਚ ਵੀ ਰੋਲ ਕੇ ਰੱਖ ਦਿੰਦੀ ਹੈ। ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਇਸ ਵਕਤ ਇੱਕ ਤਾਜ਼ਾ ਮਾਮਲਾ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਪ੍ਰਭਲੀਨ ਕੌਰ ਦਾ, ਜਿਹੜਾ ਵਿਵਾਦਾਂ ਦਾ ਕਾਰਨ ਬਣਿਆ ਹੋਇਆ। ਪ੍ਰਭਲੀਨ ਕੌਰ ਇੱਕ ਪਾਸੇ ਲੋਕਾਂ ਨੂੰ ਚੰਗੀ ਸਿੱਖਿਆ ਦਾ ਗਿਆਨ ਦੇਣ ਦੇ ਵਿੱਚ ਲੱਗੀ ਹੈ, ਤਾਂ ਦੂਜੇ ਪਾਸੇ ਕਿਤੇ ਨਾ ਕਿਤੇ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਪਈਆਂ ਉਹਦੇ ਉੱਤੇ ਕਿੰਤੂ ਪਰੰਤੂ ਵੀ ਹੋ ਰਿਹਾ। ਤਾਂ ਅੱਜ ਅਸੀਂ ਚਰਚਾ ਕਰਦੇ ਹਾਂ ਅੱਠੇ ਟਹਿਲ ਸੇਵਾ ਲਹਿਰ ਦੇ ਭਾਈ ਗੁਰਪ੍ਰੀਤ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ। ਕਿਸ ਤਰ੍ਹਾਂ ਦੇਖਦੇ ਹਾਂ ਅਸੀਂ ਵੀਡੀਓ ਵਾਇਰਲ ਕਰਨੀਆਂ, ਇੱਕ ਪਾਸੇ ਲੋਕਾਂ ਨੂੰ ਚੰਗੇ ਸੁਨੇਹਾ ਦੇਣੇ, ਗੁਰੂ ਦੇ ਨਾਲ ਜੁੜਨ ਦਾ ਵਿਚਾਰ ਕਰਨਾ, ਤੇ ਦੂਜੇ ਪਾਸੇ ਆਪਣੀਆਂ ਹੀ ਵੀਡੀਓ ਇਸ ਤਰ੍ਹਾਂ ਵਾਇਰਲ ਹੋਣੀਆਂ, ਅਸੀਂ ਕਿਸ ਤਰ੍ਹਾਂ ਦੇਖਦੇ ਹਾਂ?
ਬਿਲਕੁਲ ਜੀ, ਆਪਾਂ ਜਾਣਦੇ ਹਾਂ ਕਿ ਗੁਰੂ ਘਰਾਂ ਤੋਂ ਇੱਕ ਸੁਨੇਹਾ ਅਕਸਰ ਜਾਂਦਾ ਕਿ ਬਾਣੀ ਬਾਣੀ ਨਾਲ ਜੁੜੋ।
ਬਿਲਕੁਲ,
ਜੀ, ਬਾਣੀ ਦਾ ਸਤਿਕਾਰ ਜਿੱਥੇ ਬਹੁਤ ਵੱਡਾ ਹੈ, ਉੱਥੇ ਗੁਰੂ ਕੇ ਬਾਣੀ ਦਾ ਸਤਿਕਾਰ ਬਹੁਤ ਵੱਡਾ ਹੈ। ਜੇ ਤੁਸੀਂ ਕੁਛ ਵੀ ਨਹੀਂ ਨਾ ਕਰਦੇ, ਤੁਸੀਂ ਆਪਣਾ ਗੁਰੂ ਕੇ ਬਾਣੀ ਦੇ ਵਿੱਚ ਹੋ ਤੇ ਰਸਤੇ 'ਚ ਜਾ ਰਹੇ ਹੋ, ਤੇ ਤੁਹਾਨੂੰ ਜਿਹੜੀ ਸੰਗਤ ਉਹ ਬੜੇ ਸਤਿਕਾਰ ਨਾਲ ਦੇਖਦੀ ਹੈ।
ਜੀ,
ਗੁਰੂ ਦੇ ਬਾਣੀ ਦਾ ਹੈ ਨਾ ਸਤਿਕਾਰ ਹੈ ਨਾ।
ਇਹ 'ਚ ਕੋਈ ਸ਼ੱਕ ਨਹੀਂ। ਬਿਲਕੁਲ
ਖਾਸ ਕਰਕੇ ਧੀਆਂ ਭੈਣਾਂ ਜਿਹੜੀਆਂ ਜਿਹੜੀਆਂ ਦਸਤਾਰਧਾਰੀ ਨੇ, ਦਸਤਾਰ ਸਜਾ ਕੇ ਵਿਚਰਦੀਆਂ ਨੇ ਸਮਾਜ 'ਚ, ਸਮਾਜ ਉਹਨਾਂ ਨੂੰ ਇੱਕ ਵੱਖਰਾ ਸਤਿਕਾਰ ਦਿੰਦਾ ਕਿ ਇਹ ਇੱਕ ਡੈਡੀਕੇਟਿਡ ਕੈਟਾਗਰੀ ਹੈ, ਹਨਾ, ਕਿ ਜਿਹੜੇ ਆਮ ਦੇ ਨਾਲ ਇੱਕ ਪਾਸੇ ਤਾਂ ਵੇਖੋ ਬਹੁਤ ਕੁਝ ਹੋ ਰਿਹਾ ਹੈ ਨਾ, ਮਤਲਬ ਕਲਯੁਗ ਵਰਤਦਾ ਪਿਆ ਪੂਰਾ ਹੈ ਨਾ, ਮੁੰਡਿਆਂ ਤੇ ਵੀ ਕੁੜੀਆਂ ਤੇ ਵੀ।
ਜੀ ਜੀ। ਹੂੰ ਹੂੰ ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਜੇ ਕੋਈ ਬੀਬੀ ਸਿੱਖੀ ਬਾਣੇ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਵਿਚਰਦੀ ਹੈ, ਤੇ ਉਹ ਇੱਕ ਢੰਗ ਦੇ ਨਾਲ ਸਿੱਖੀ ਦਾ ਪ੍ਰਚਾਰ ਕਰ ਰਹੀ ਹੁੰਦੀ ਹੈ, ਤੁਰਦੀ ਫਿਰਦੀ ਵੀ, ਉਹਨੂੰ ਦੇਖ ਕੇ ਇੱਕ ਨਿਰਮਲ ਭਾਅ ਆਉਂਦਾ ਹੈ ਨਾ।
ਜੀ ਜੀ
ਜਿੱਦਾਂ ਇਹ ਵੀ ਮੈਨੂੰ ਯਾਦ ਆ ਗਈ ਇੱਕ ਗੱਲ ਭਗਤ ਪੂਰਨ ਸਿੰਘ ਜੀ ਦੀ। ਉਹਨਾਂ ਨੇ ਇੱਕ ਕਿਤਾਬਚੇ ਦੇ ਵਿੱਚ, ਮੈਂ ਬਹੁਤ ਪਹਿਲਾਂ ਪੜ੍ਹਿਆ ਸੀ, ਕਰੀਬ ਤੀਹ ਸਾਲ ਪਹਿਲਾਂ, ਤੇ ਉਹ ਕਹਿੰਦੇ ਸੀ ਵੀ ਜੇ ਇੱਕ ਸਿੱਖ ਬੀਬੀ ਪੂਰੇ ਗੁਰਸਿੱਖੀ ਬਾਣੇ ਦੇ ਵਿੱਚ ਵਿਚਰਦੀ ਹੈ ਤੇ ਮਨ ਚਲਿਆ ਜਿਹੜਾ ਜਿਹੜਾ ਕੋਈ ਚੰਚਲ ਬਿਰਤੀ ਵਾਲਾ ਵੀ ਮੁੰਡਾ ਸਾਹਮਣੇ ਆਏਗਾ ਨਾ, ਤੇ ਉਹਦੇ ਵੱਲ ਵੇਖ ਕੇ ਨਾ ਤੇ ਅੱਖਾਂ ਠਾਹ ਨੂੰ ਕਰਕੇ ਲੰਘ ਜਾਏਗਾ।
ਜੀ, ਸਹੀ ਹੈ।
ਇਹ ਭਗਤ ਪੂਰਨ ਸਿੰਘ ਜੀ ਦੇ ਬੋਲ ਨੇ। ਸੋ ਇਹ ਜਿਹੜੇ ਜੇ ਟੌਪਿਕ ਤੇ ਜਿਹਦੇ ਤੇ ਸਾਨੂੰ ਮੈਂ ਸਮਝਦਾ ਇੱਕ ਬੜਾ ਅਫਸੋਸਨਾਕ ਪਲ ਨੇ ਕਿ ਸਾਨੂੰ ਐਸੇ ਟੌਪਿਕ ਤੇ ਗੱਲ ਗੱਲ ਕਰਨੀ ਪੈ ਰਹੀ ਹੈ ਨਾ।
ਇਸ ਟੌਪਿਕ ਤੇ ਗੱਲ ਕਰਨੀ ਪੈ ਰਹੀ ਹੈ। ਬਿਲਕੁਲ।
ਉਹ ਬੀਬੀ ਨੇ ਗੁਰੂ ਕਾ ਬਾਣਾ ਧਾਰਨ ਕੀਤਾ ਹੋਇਆ ਹੈ ਨਾ, ਗੁਰੂ ਕੇ ਬਾਣੇ ਦੀ ਗੱਲ ਵੀ ਕਰਦੀ ਆ, ਉਹ ਸਿੱਖੀ ਦਾ ਪ੍ਰਚਾਰ ਕੀਰਤਨ ਵੀ ਕਰਦੀ ਹੈ, ਕੀਰਤਨ ਦੇ ਵਿੱਚ ਉਹ ਵਿਖਿਆਨ ਵੀ ਕਰਦੀ ਆ, ਦੇਸ਼ਾਂ ਵਿਦੇਸ਼ਾਂ 'ਚ ਵੀ ਗਈ ਹੈ, ਇੱਥੇ ਵੀ ਦਿੱਲੀ ਦੇ ਰਹਿਣ ਵਾਲੀ ਉੱਥੇ ਵੀ ਵਿਚਰਦੇ।
ਹੂੰ
ਤੇ ਇੱਕ ਹੋਰ ਦੂਸਰੀ ਇਸ ਤੋਂ ਅੱਗੇ ਵੱਡੀ ਗੱਲ ਇਹ ਕਿ ਇੱਕ ਤਾਂ ਉਹਨਾਂ ਗੁਰੂ ਕਾ ਬਾਣਾ ਧਾਰਨ ਕੀਤਾ, ਇੱਕ ਉਹਨਾਂ ਨੇ ਆਪਣੇ ਜਿਹੜਾ ਜਥਾ ਆ ਉਹਦਾ ਨਾਂ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਉੱਤੇ ਰੱਖਿਆ ਹੋਇਆ।
ਜੀ ਜੀ।
ਇਹਦਾ ਮਤਲਬ ਬੜੀ ਵੱਡੀ ਪੰਡ ਆ।
ਹੂੰ ਹੂੰ ਹੂੰ
ਜਿੱਦਾਂ ਹੁਣ ਸਾਡੇ ਸਿਰ ਤੇ ਬੇਅਦਬੀਆਂ ਨੂੰ ਰੋਕਣ ਦੀ ਪੰਡ ਆ, ਇੱਕ ਜ਼ਿੰਮੇਵਾਰੀ। ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਹਾਂ ਗੁਰੂ ਕੇ ਬਾਣੀ ਦੇ ਵਿੱਚ, ਸਾਡੇ ਸਿਰ ਤੇ ਇੱਕ ਜ਼ਿੰਮੇਵਾਰੀ ਹੈ। ਇੱਕ ਸੈਲਫ ਡਿਸਪਲਿਨ ਹੁੰਦਾ ਸਿੱਖ ਦੀ, ਇੱਕ ਸ਼ਖਸੀ ਰਹਿਤ ਹੈ।
ਜੀ। ਹੂੰ ਹੂੰ
ਇਹ ਸਿਰਫ ਮਤਲਬ ਇਹ ਨਹੀਂਗਾ ਕਿ ਮਤਲਬ ਜਿੱਦਾਂ ਕੋਈ ਫੈਸ਼ਨ ਹੁੰਦਾ ਤੇ ਆਪਾਂ ਕੋਈ ਜੀ ਕੀਤਾ ਤੇ ਕਰ ਲਿਆ ਤੇ ਜੀ ਕੀਤਾ ਤੇ ਰਹਿਣ ਤਾ।
ਹੂੰ
ਜਦੋਂ ਆਪਾਂ ਗੁਰੂ ਦੇ ਭੈ ਭਾਵਨੀ ਚਾਹੁੰਦੇ ਹਾਂ, ਗੁਰੂ ਕੇ ਪੰਜ ਪਿਆਰਿਆਂ ਸਾਹਮਣੇ ਜਾ ਕੇ ਅਵਲਾਕੀ ਹੁੰਦੇ, ਅੰਮ੍ਰਿਤ ਛਕਦੇ ਹਾਂ, ਉਸ ਵੇਲੇ ਸਾਨੂੰ ਰਹਿਤ ਦਰਸਾਈ ਜਾਂਦੀ ਹੈ। ਇਹ ਤਾਂ ਇਹੋ ਹੀ ਇੱਕ ਆਮ ਸਿੱਖ ਦੀ ਗੱਲ ਹੈ ਨਾ ਵੀ ਜਿਹੜਾ ਗਿਆ ਉਹਨੇ ਅੰਮ੍ਰਿਤਪਾਨ ਕੀਤਾ ਤੇ ਆਪਣਾ ਦੁਨਿਆਵੀ ਕਾਰਜ ਵਿਹਾਰ ਵੀ ਕਰਦਾ, ਅੱਜ ਮੈਂ ਗੁਰੂ ਦੇ ਲੜ ਲੱਗ ਗਿਆ, ਹਨਾ।
ਬਿਲਕੁਲ। ਉਹ ਆਪਣੇ ਕਿਰਦਾਰ ਦੇ ਵਿੱਚ ਆ ਗਿਆ ਕਿ ਅੱਜ ਮੈਂ ਗੁਰੂ ਦੇ ਲੜ ਲੱਗ ਲੱਗ ਚੁੱਕਿਆ ਜੀ,
ਤੇ ਇੱਕ ਉਸ ਤੋਂ ਅਗਲੀ ਕੈਟਾਗਰੀ ਆ ਗਈ ਕਿ ਮੈਂ ਲੜ ਲੱਗਿਆ ਤੇ ਮੈਂ ਕੀਰਤਨ ਵੀ ਸਿੱਖਿਆ ਤੇ ਮੈਂ ਕਥਾ ਵੀ ਸਿੱਖੀ ਹੈ ਤੇ ਮੈਂ ਸਟੇਜਾਂ ਤੇ ਕੀਰਤਨ ਕਥਾ ਵੀ ਕਰਦਾ, ਮੈਂ ਜੋੜਦਾ, ਹਨਾ।
ਤੇ ਮੈਂ ਲੋਕਾਂ ਨੂੰ ਬਾਣੀ ਨਾਲ ਜੋੜਨਾ ਵੀ।
ਉਸ ਤੋਂ ਵੀ ਉਤਲੀ ਸਟੇਜ ਹੈ ਨਾ, ਇੱਕ ਸਤਿਕਾਰਯੋਗ ਸਟੇਜ।
ਬਿਲਕੁਲ।
ਮੈਂ ਉਹ ਬੀਬੀ ਦੇ, ਕਿਉਂਕਿ ਮੈਨੂੰ ਕੱਲ੍ਹ ਦਾ ਮੈਸੇਜ ਮਿਲਿਆ ਸੀ ਤੇ ਮੈਂ ਥੋੜ੍ਹੀ ਕੋਸ਼ਿਸ਼ ਕੀਤੀ ਮੈਂ ਦੇਖਾਂ ਤੁਸੀਂ ਜਿਹਦੇ ਬਾਰੇ ਗੱਲ ਕਰਨੀ, ਕਿਉਂਕਿ ਮੈਂ ਛੋਟੀਆਂ ਛੋਟੀਆਂ ਜਿਹੀਆਂ ਕਲਿੱਪਸ ਹੀ ਦੇਖੀਆਂ ਸੀ ਪਹਿਲਾਂ, ਤਾਂ ਕਿਤੇ ਇੱਦਾਂ ਕੋਈ ਉਹਦਾ ਹਾਈਲਾਈਟ ਨਹੀਂ ਸੀਗਾ ਕਿਸੇ ਪੱਖ ਤੋਂ, ਥੋੜ੍ਹਾ ਥੋੜ੍ਹਾ ਕਿਤੇ ਕਿਤੇ ਉਹਦਾ ਜ਼ਿਕਰ ਆਉਂਦਾ ਸੀ, ਪਰ ਉਹ ਉਹਦੇ ਵਿੱਚ ਉਹਨੂੰ ਸੰਗਤਾਂ ਸਤਿਕਾਰ ਦੇ ਰਹੀਆਂ ਨੇ, ਖਾਸ ਤੌਰ 'ਤੇ ਬੀਬੀਆਂ ਸਤਿਕਾਰ ਦੇ ਰਹੀਆਂ।
ਹੂੰ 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 ਬਿਲਕੁਲ। ਹੂੰ ਹੂੰ
ਇੱਕ ਵੀਡੀਓ ਮੈਂ ਦੇਖੀ, ਉਹਦੇ 'ਚ ਭਾਈ ਅੰਤਰਪ੍ਰੀਤ ਸਿੰਘ ਬੜੇ ਆਪਣੇ ਕੌਮ ਦੇ ਨਾਮਵਰ ਕੀਰਤਨੀਏ ਨੇ, ਉਹ ਬੜਾ ਸਤਿਕਾਰ ਦੇ ਰਹੇ ਨੇ। ਮਤਲਬ ਸਤਿਕਾਰ ਕਾਹਦਾ ਸੀ? ਬਾਣੀ ਦਾ। ਸਤਿਕਾਰ ਕਾਹਦਾ? ਗੁਰੂ ਕੀ ਬਾਣੀ ਦਾ।
ਹੂੰ ਹੂੰ
ਇਹ ਕੀਰਤਨ ਕਰਦੀ ਹੈ, ਕਥਾ ਕਰਦੀ ਹੈ, ਗੁਰੂ ਕੇ ਬਾਣੀ ਦੇ ਵਿੱਚ ਵਿਚਰਦੀ, ਸੰਗਤਾਂ ਨੂੰ ਜੋੜਦੀ ਪਈ ਹੈ ਨਾ। ਹੋਰ ਵੀ ਬਹੁਤ ਜਗ੍ਹਾ ਤੇ ਉਹਨਾਂ ਆਪ ਹੀ ਵੀਡੀਓ ਪਾਈਆਂ, ਉਹ ਕਾਫੀ ਇਹਨਾਂ ਗੱਲਾਂ ਤੇ ਨਾ ਮੈਨੂੰ ਲੱਗਦਾ ਜਿਹੜਾ ਉਹਨਾਂ ਦਾ ਭਰਾ ਵਾ ਜਿਹੜਾ ਇਸ ਸਾਰੇ ਮਤਲਬ ਹੁਣ ਉਹ ਗੱਲਾਂ ਹੁਣ ਬੜੀ ਮੁਸ਼ਕਲ ਆ ਮੇਰੇ, ਅਸੀਂ ਕਹਿ ਵੀ ਨਹੀਂ ਸਕਦੇ ਜੋ ਉਹਨਾਂ ਨੇ ਬੋਲੀਆਂ ਹੋਈਆਂ ਨੇ, ਹਨਾ,
ਕਹਿ ਵੀ ਨਹੀਂ ਸਕਦੇ, ਬੋਲੀਆਂ ਵੀ ਨਹੀਂ ਜਾ ਸਕਦੀਆਂ। ਬਿਲਕੁਲ, ਜਿਸ ਤਰੀਕੇ ਦੇ ਉਹ ਬੋਲੀਆਂ, ਅਸੀਂ ਵੀ ਜਦੋਂ ਸੁਣੀ ਤੇ ਹੈਰਾਨ ਹੋ ਗਏ ਕਿ ਇਹ ਗੱਲਾਂ ਬੋਲਣ ਵਾਲੀਆਂ ਹੈਗੀਆਂ ਘਰ ਦੇ ਵਿੱਚ।
ਵੀ ਇਹ ਗੱਲਾਂ ਬੋਲਣ ਵਾਲੀਆਂ ਘਰ ਦੇ ਵਿੱਚ। ਫਿਰ ਪਹਿਲਾਂ ਤਾਂ ਉਹ ਤਾਂ ਉਹਨੇ ਬਾਅਦ ਚ ਦੱਸਿਆ ਵੀ ਮੇਰਾ ਭਰਾ ਵਾ
ਹੂੰ ਪਹਿਲਾਂ ਤਾਂ ਲੋਕਾਂ ਨੂੰ ਕੀ ਪਤਾ ਹੋਗਾ ਤੁਸੀਂ ਜਦੋਂ ਕਿਸ ਤਰੀਕੇ ਨਾਲ ਗੱਲ ਕਰਦੇ ਜੀ।
ਪਹਿਲਾਂ ਨੂੰ, ਹਨਾ, ਜੋ ਜੋ ਉਹ ਜਿਸ ਢੰਗ ਦੇ ਨਾਲ ਉਹ ਗੱਲਾਂ ਕਰਦੇ ਪਏ ਸੀ ਆਪਸ 'ਚ, ਤੇ ਮੈਨੂੰ ਨਹੀਂ ਲੱਗਦਾ ਸਿੱਖੀ ਦਾ ਤਾਂ ਕਰੋ ਮਿਆਰ ਹੀ ਬੜਾ ਉੱਚਾ, ਹਨਾ।
ਹੂੰ ਹੂੰ ਹੂੰ
ਸਿੱਖੀ ਦਾ ਮਿਆਰ ਗੁਰੂ ਸਾਹਿਬ ਜੀ ਨੇ ਜਿਹੜੀ ਸਿੱਖੀ ਦਿੱਤੀ ਹੈ ਉਹ ਤਾਂ ਬਹੁਤ ਹੀ ਨਿਰਮਲ ਆ, ਉਹਦੇ 'ਚ ਤਾਂ ਇਹੋ ਜਿਹੀਆਂ ਗੱਲਾਂ ਦਾ ਤਾਂ ਥਹੁ ਪਤਾ ਹੀ ਨਹੀਂ, ਹਨਾ।
ਬਿਲਕੁਲ ਸਹੀ ਹੈ।
ਸਿੱਖੀ ਕੀ ਆ? ਸਿੱਖੀ ਆ ਕਿ ਇੱਕ ਔਰਤ ਆਉਂਦੀ ਹੈ ਹਰੀ ਸਿੰਘ ਨਲੂਏ ਦੇ, ਉਹਦੇ ਤੇ ਇੰਪ੍ਰੈਸ ਹੋ ਜਾਂਦੀ ਹੈ,
ਹੂੰ ਹੂੰ
ਉਹਨੂੰ ਕਹਿੰਦੀ ਹੈ ਕਿ ਮੈਨੂੰ ਤੇਰੇ ਵਰਗਾ ਬੱਚਾ ਚਾਹੀਦਾ,
ਜੀ।
ਹਨਾ।
ਹੂੰ ਹੂੰ ਹੂੰ
ਸਿੱਖੀ ਕੀ ਹੈ? ਹਰੀ ਸਿੰਘ ਨਲੂਆ ਇੱਕ ਆਈਕਨ,
ਬਿਲਕੁਲ।
ਉਹ ਕਹਿੰਦਾ ਅੱਛਾ ਵਿਚਾਰ ਕਰਦਾ, ਸੋਚਦਾ। ਉਹ ਤਾਨੇ ਮਿਹਣੇ ਤੇ ਆ ਜਾਂਦੇ। ਤੁਹਾਨੂੰ ਪਤਾ ਜਦੋਂ ਇਹੋ ਜਿਹੇ ਲੋਕ ਆਉਂਦੇ ਨੇ, ਉਹ ਤਾਨੇ ਮਿਹਣੇ ਤੇ ਬੜੀ ਛੇਤੀ ਆ ਜਾਂਦੇ ਵੀ ਮੈਂ ਤੇਰੇ ਮੈਂ ਸੁਣਿਆ ਸੀ ਬਾਬੇ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਤੂੰ ਮੈਨੂੰ ਇੱਦਾਂ ਮੋੜਨ ਦਿਆ ਵਾਂ, ਮੈਂ ਤੈਨੂੰ ਕੋਈ ਗੱਲ ਕਹੀ ਆ, ਤੂੰ ਮੇਰੀ ਗੱਲ ਪੂਰੀ ਕਿਉਂ ਨਹੀਂ ਕਰਦਾ?
ਹੂੰ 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 ਵੀ ਕਿਸੇ ਤਰੀਕੇ ਕੰਮ ਹੋ ਜੇ।
ਹੁਣ ਇਸ ਗੱਲ ਦਾ ਕਿੰਨੇ ਮਾਇਨੇ ਹੋ ਸਕਦੇ ਨੇ, ਹਨਾ?
ਹੂੰ।